Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਮੋਦੀ ਰਾਜ ਦੇ ਅੰਤ ਦੀਆਂ ਤਿਆਰੀਆਂ ਸ਼ੁਰੂ ਨੇ, ਵੱਡੀ ਭਵਿੱਖਬਾਣੀ ਕਰ ਰਹੀ ਹੈ, ਇਸ ਦੇ ਵੱਲ ਇਸ਼ਾਰਾ। ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੋਦੀ ਰਾਜ ਦਾ ਅੰਤ ਹੋ ਰਿਹਾ ਹੈ। ਆਪਾਂ ਸਾਰੇ ਇਸ ਗੱਲ ਨੂੰ ਵੇਖ ਰਹੇ ਹਾਂ ਕਿਸ ਤਰ੍ਹਾਂ ਜਿਹੜਾ ਪਾਰਟੀ ਦਾ ਖਿਲਾਰਾ ਪਿਆ ਹੋਇਆ। ਚਲੋ ਆਪਣਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਆਪਾਂ ਕਿਸੇ ਪਾਰਟੀਬਾਜ਼ੀ ਦੇ ਨਾਲ ਨਹੀਂ ਆ, ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ। ਜਿਮਨੀ ਚੋਣਾਂ ਹੋਈਆਂ ਨੇ, ਬਾਈ ਇਲੈਕਸ਼ਨ ਹੋਏ ਨੇ ਪੰਜਾਬ ਦੇ ਵਿੱਚ। ਉਹ ਬਾਈ ਇਲੈਕਸ਼ਨਾਂ ਦੇ ਵਿੱਚ ਕਿੰਨਾ ਕੁ ਵੋਟ ਬੈਂਕ ਤਕੜਾ ਰਿਹਾ ਮੋਦੀ ਰਾਜ ਦਾ, ਤੁਸੀਂ ਸਾਰੇ ਵੇਖਦੇ ਹੋ। ਸਾਧ ਸੰਗਤ, ਇਹ ਗੱਲ ਯਾਦ ਰੱਖਿਓ ਵੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ, ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਪੁਰਬ ਤੇ ਵਾਅਦਾ ਕਰਨਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ ਜੀ, ਬੰਦੀ ਸਿੰਘਾਂ ਨੂੰ ਅਸੀਂ ਰਿਹਾ ਕਰ ਦਿਆਂਗੇ, ਪਰ ਉਸ ਵਾਅਦੇ ਤੋਂ ਮੁੱਕਰ ਜਾਣਾ ਇਹ ਕਿੱਡੀ ਵੱਡੀ ਗੱਲ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇਹ ਗੱਲ ਕਹਿ ਕੇ ਕਿ ਅਸੀਂ ਜੋ ਇਨਸਾਫ ਹੈ ਉਹ ਕਰਾਂਗੇ, ਪਰ ਉਹ ਨਾ ਕਰਨਾ, ਇਹ ਸਾਰੀਆਂ ਚੀਜ਼ਾਂ ਇੱਕ ਗੱਲ ਵੱਲ ਇਸ਼ਾਰਾ ਕਰਦੀਆਂ ਨੇ ਕਿ ਹੁਣ ਜਿਹੜਾ ਵੇਲਾ ਹੈ ਨਾ, ਉਹ ਬਿਲਕੁਲ ਨੇੜੇ ਆ ਚੁੱਕਿਆ ਹੈ। ਹੁਣ ਰਾਜ ਨਹੀਂ, ਹੁਣ ਤੇ ਰਾਜ ਤੋਂ ਬਾਹਰ ਹੋਣ ਦੀਆਂ ਗੱਲਾਂ ਆ ਚੁੱਕੀਆਂ ਨੇ। ਹੁਣ ਤਾਂ ਰਾਜ ਤੋਂ ਬਾਹਰ ਦੀਆਂ ਗੱਲਾਂ ਜਾਣਗੀਆਂ। ਸਾਧ ਸੰਗਤ, ਇਹ ਰਾਜ ਤੋਂ ਬਾਹਰ ਦੀਆਂ ਗੱਲਾਂ ਨੇ ਹੁਣ ਤਾਂ, ਹੁਣ ਨਹੀਂ, ਹੁਣ ਸੱਤਾ ਦੇ ਵਿੱਚ ਇਹ ਸਾਰੀਆਂ ਭਵਿੱਖਬਾਣੀਆਂ ਨੇ, ਇਹ ਸਾਰੀਆਂ ਚੀਜ਼ਾਂ ਇਸ਼ਾਰਾ ਕਰਦੀਆਂ ਨੇ ਕਿ ਮੋਦੀ ਦੇ ਰਾਜ ਦਾ ਅੰਤ ਹੋ ਚੁੱਕਿਆ। ਜਿਹੜੇ ਕਹਿੰਦੇ ਸੀ ਨਾ ਇਸ ਵਾਰ ਚਾਰ ਸੌ ਸੀਟਾਂ ਪਾਰ, ਪਰ ਇਸ ਵਾਰ ਤਾਂ ਜਿਹੜਾ ਹੈ ਉਹਨਾਂ ਤੋਂ ਕੁਝ ਵੀ ਨਹੀਂ ਹੋਇਆ। ਚਲੋ ਜਿੰਨੀਆਂ ਵੀ ਆਈਆਂ, ਕੇਵਲ ਉਹ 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 ਸੂਬਿਆਂ ਦੇ ਵਿੱਚੋਂ ਆਈਆਂ ਜਿੱਥੇ ਮਾੜਾ ਮੋਟਾ ਦਬਦਬਾ, ਜਿੱਥੇ ਇਹਨਾਂ ਲੋਕਾਂ ਨੇ ਕੁਝ ਕਰਕੇ ਵਿਖਾਇਆ, ਜਿੱਥੇ ਮਾੜਾ ਮੋਟਾ ਸੀਗਾ। ਪਰ ਬਹੁਤੇ ਸੂਬਿਆਂ 'ਚ ਬਹੁਤੇ ਸੂਬਿਆਂ ਦੇ ਵਿੱਚੋਂ ਜਿਹੜੀ ਵੱਡੇ ਪੱਧਰ ਤੇ ਹਾਰ ਹੀ ਹੋਈ ਹੈ। ਸੋ ਸਾਧ ਸੰਗਤ, ਕੱਲਾ ਮੋਦੀ ਰਾਜ ਨਹੀਂ, ਜਿਹੜਾ ਵੀ ਹੰਕਾਰਿਆ, ਜਿਹਨੇ ਕੇਵਲ ਹੰਕਾਰ ਕੀਤਾ, ਪਰਜਾ ਨੂੰ ਟਿੱਚ ਜਾਣਿਆ ਤੇ ਉਸ ਦਾ ਅੰਤ ਹੋਇਆ। ਇਹ ਗੱਲ ਦੇ ਵਿੱਚ ਜਿਹੜਾ ਹੈ ਕਿੰਨੀ ਸੱਚਾਈ ਹੈ, ਤੁਸੀਂ ਇਤਿਹਾਸ ਫਰੋਲ ਕੇ ਵੇਖ ਸਕਦੇ ਹੋ ਕਿੰਨੀ ਸੱਚਾਈ ਹੈ। ਜ਼ਕਰੀਆ ਖਾਨ ਵਰਗੇ ਆਏ, ਮੀਰ ਮੰਨੂ ਵਰਗੇ ਆਏ, ਫਰੁਖਸ਼ੀਅਰ ਵਰਗੇ ਆਏ, ਉਸ ਤੋਂ ਪਹਿਲਾਂ ਕਿੰਨੇ ਹੋਏ ਜਹਾਂਗੀਰ ਵਰਗੇ, ਅਕਬਰ ਵਰਗੇ, ਔਰੰਗਜ਼ੇਬ ਵਰਗੇ, ਕਿੰਨੇ ਹੋਏ ਰਾਜੇ ਮਹਾਰਾਜੇ, ਸਲਤਨਤ ਦੇ ਮਾਲਕ ਕਿੰਨੇ ਹੋਏ, ਤੇ ਸਾਧ ਸੰਗਤ ਉਹ ਸਾਰੇ ਖਤਮ ਹੋ ਗਏ ਹੰਕਾਰ ਕਰਕੇ। ਇੱਕ ਹੈ ਮਹਾਰਾਜਾ ਰਣਜੀਤ ਸਿੰਘ, ਜਿਹਨੇ ਹੰਕਾਰ ਨਹੀਂ ਕੀਤਾ, ਗੁਰੂ ਤੇ ਭਰੋਸਾ ਰੱਖ ਕੇ ਰਾਜ ਕੀਤਾ ਤੇ ਗੁਰੂ ਨੂੰ ਮੋਹਰੀ ਬਣਾ ਕੇ ਜਿਹੜਾ ਚੱਲਿਆ, ਤੇ ਸਾਧ ਸੰਗਤ ਉਹਦੇ ਰਾਜ ਦੀਆਂ ਅੱਜ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ। ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕੋਈ ਪੈਦਾ ਨਹੀਂ ਕਰ ਸਕਿਆ ਉਸ ਤੋਂ ਬਾਅਦ।
ਅੱਜ ਵਰਗੀਆਂ ਸਰਕਾਰਾਂ ਕਹਿੰਦੀਆਂ ਨੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ, ਪਰ ਮੈਂ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਵਰਗੇ ਰਾਜ ਦੀ ਇਹ ਧੂੜ ਤੱਕ ਨਹੀਂ ਫੱਕ ਸਕਦੇ। ਐਡੀ ਵੱਡੀ ਹਸਤੀ ਕਿੱਥੋਂ ਬਣ ਗਈ? ਸਾਧ ਸੰਗਤ, ਜਿਹੜਾ ਵੀ ਹੰਕਾਰੀ ਹੋਇਆ ਨਾ, ਜਿਹਨੇ ਆਪਣੀ ਪਰਜਾ ਨੂੰ ਟਿੱਚ ਸਮਝਿਆ, ਆਪਣੀ ਪਰਜਾ ਤੇ ਜ਼ੁਲਮ ਕੀਤਾ ਜਾਂ ਪਰਜਾ ਦੇ ਨਾਲ ਵਾਅਦਾ ਖਿਲਾਫੀਆਂ ਕੀਤੀਆਂ, ਉਹਦਾ ਰਾਜ ਬਹੁਤੀ ਦੇਰ ਤੱਕ ਨਹੀਂ ਰਿਹਾ, ਉਹ ਤਾਂ ਖਤਮ ਹੋ ਗਿਆ, ਉਹ ਤਾਂ ਸਦਾ ਵਾਸਤੇ ਹੀ ਖਤਮ ਹੋ ਗਿਆ। ਸਾਧ ਸੰਗਤ, ਉਹਨੂੰ ਪਰਜਾ ਨੇ ਖਤਮ ਕਰ ਦਿੱਤਾ, ਕਿਉਂਕਿ ਪਰਜਾ ਦੇ ਵਿੱਚ ਹੀ ਪਰਮਾਤਮਾ ਵਸ ਕੇ ਖਤਮ ਕਰਦਾ ਹੁੰਦਾ। ਬਸ ਇਹ ਗੱਲ ਜਿਹੜੀ ਹੈ ਸਮਝਣੀ ਬੜੀ ਜ਼ਰੂਰੀ ਹੈ। ਜਿਹੜੇ ਲੋਕਾਂ ਨੇ ਸਿੱਖੀ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਸਿੱਖਾਂ ਦੇ ਉੱਤੇ ਬਹੁਤ ਵੱਡਾ ਧੋਖਾ ਕਮਾਇਆ, ਸਾਧ ਸੰਗਤ, ਉਹਨਾਂ ਲੋਕਾਂ ਦਾ ਭਲਾ ਕਿਵੇਂ ਹੋ ਸਕਦਾ ਹੈ, ਤੁਸੀਂ ਖੁਦ ਸੋਚ ਸਕਦੇ ਹੋ। ਇਸ ਕਰਕੇ ਆ ਵੇਖੀ ਜਾਓ, ਸਮਾਂ ਆ ਰਿਹਾ ਹੈ ਸਾਹਮਣੇ, ਇਸ ਸਮੇਂ ਨੇ ਸਭ ਕੁਝ ਜਿਹੜਾ ਹੈ ਸ਼ੀਸ਼ੇ ਵਾਂਗੂ ਸਾਫ਼ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।